ਪੇਸ਼ ਹੈ ਹਰਪ੍ਰੀਤ ਸੇਖਾ ਦੀ ਕਹਾਣੀ Panj Dollar Da Note. Living room ਵਿੱਚ ਪਏ ਸੋਫੇ ਦੀ ਇੱਕ ਨੁੱਕਰੇ ਜੈਮਲ ਸਿਉਂ ਪਾਲੇ ਮਾਰੀ ਕੁਕੜੀ ਵਾਂਗ ਸੁੰਗੜਿਆ ਜਿਹਾ ਬੈਠਾ ਸੀ। ਸਵੇਰ ਦਾ ਹੀ ਉਹ ਹਾਰੇ ਹੋਏ ਜੁਆਰੀਏ ਵਾਂਗ ਸਿਰ ਸੁੱਟੀ ਫਿਰਦਾ ਸੀ। ਵਾਰ-ਵਾਰ ਉਸ ਦੇ ਮਨ ਵਿੱਚ ਖਿਆਲ ਆਉਂਦਾ ਕਿ ਉਹ ਅੱਜ ਮਿਲ ਕੇ ਵਾਪਸ ਜਾਣ ਲੱਗੀ ਆਪਣੀ ਧੀ ਨੂੰ ਕੀ ਦੇਵੇਗਾ। ਸਵੇਰੇ ਚਾਹ ਪੀ ਕੇ ਉਹ ਫੇਰ ਬਿਸਤਰੇ 'ਚ ਵੜ ਗਿਆ ਤੇ ਰਾਤ ਆਏ ਸੁਪਨੇ ਬਾਰੇ ਸੋਚਣ ਲੱਗਾ। ਉਸ ਨੂੰ ਇਹ ਵੀ ਪੱਕਾ ਯਕੀਨ ਨਹੀਂ ਸੀ ਕਿ ਸੁਪਨਾ ਹੀ ਸੀ ਜਾਂ ਉਸ ਦੇ ਜਾਗਦੇ ਪਏ ਦੇ ਹੀ ਚਿੱਤ 'ਚ ਖਿਆਲ ਆਇਆ ਸੀ। ਅੱਧੀ ਰਾਤ ਤੋਂ ਬਾਅਦ ਉਸ ਨੂੰ ਸਵਾਰ ਕੇ ਨੀਂਦ ਵੀ ਨਹੀਂ ਆਈ ਸੀ, ਜਦ ਉਸ ਨੂੰ ਆਪਣੀ ਗੁਜ਼ਰ ਚੁੱਕੀ ਘਰ ਵਾਲੀ ਬੰਤੀ ਦਾ ਖਿਆਲ ਜਾਂ ਸ਼ਾਇਦ ਸੁਪਨਾ ਆਇਆ ਸੀ। ਉਸ ਜਿਵੇਂ ਕਿਹਾ ਹੋਵੇ, ਐਵੇਂ ਨਾ ਮੁੱਠ ਘੁੱਟ ਲਈ ਕੁੜੀ ਨੂੰ ਤੋਰਨ ਮੌਕੇ। ਮੁੱਠ ਘੁੱਟਣ ਨੂੰ ਜਿਵੇਂ ਮੈਂ ਖਜ਼ਾਨੇ ਤੇ ਬੈਠਾ ਹੋਵਾਂ। ਜੈਮਲ ਸਿਉਂ ਨੇ ਹੌਕਾ ਲੈਣ ਵਾਂਗ ਸਾਹ ਲਿਆ। ਗੁਰਮੇਲ ਦੇ ਬਾਪੂ, ਤੂੰ ਐਵੇਂ ਚਿੱਤ ਛੋਟਾ ਕਰ ਲੈਨਾ। ਜੈਮਲ ਸਿਉਂ ਨੂੰ ਬੰਤੀ ਦਾ ਕਿਹਾ ਫੇਰ ਸੁਣਿਆ। ਉਹ ਇਸੇ ਤਰ੍ਹਾਂ ਹੀ ਆਖਦੀ ਹੁੰਦੀ ਸੀ। ਉਸ ਦਿਨ ਵੀ ਬੰਤੀ ਨੇ ਐਵੇਂ ਹੀ ਕਿਹਾ ਸੀ, ਜਿਸ ਦਿਨ ਜੈਮਲ ਸਿਉਂ ਦੀ ਛੋਟੀ ਭੈਣ ਨੇ ਦਿਨ ਛਿਪੇ ਜੇ ਆਣ ਸਿਰ ਕੱਢਿਆ ਸੀ। ਸਾਹੋ ਸਾਹ ਹੋਈ ਨੇ ਉਸ ਕਿਹਾ ਸੀ, ਬਾਈ ਹੁਣ ਤਾਂ ਤੇਰੇ ਰੱਖੀ ਦੇ ਆ, ਬੈਂਕ ਵਾਲੇ ਕੱਲ੍ਹ ਤੱਕ ਦੀ ਮੋਹਲਤ ਦੇ ਕੇ ਗਏ ਆ, ਜੇ ਟਰੈਟ ਦੀ ਕਿਸ਼ਤ ਨਾ ਭਰੀ ਤਾਂ ਅਗਲਿਆਂ ਨੇ ਲੈ ਜਾਣਾ। ਕੋਈ ਨਾ, ਕਰਦੇ ਆ ਭੰਨ ਘੜ ਕੋਈ, ਤੂੰ ਫਿਕਰ ਨਾ ਕਰ। ਜੈਮਲ ਸਿਉਂ ਨੇ ਉਸ ਦਾ ਸਿਰ ਪਲੋਸਦੇ ਨੇ ਆਖ ਤਾਂ ਦਿੱਤਾ ਸੀ, ਪਰ ਉਸ ਨੂੰ ਅਚਵੀ ਜਿਹੀ ਲੱਗ ਗਈ ਸੀ। ਭੰਨ ਘੜ ਬਾਰੇ ਸੋਚਦਾ ਉਹ ਮੰਜੇ ਤੇ ਪਿਆ ਉਛਲ ਵੱਟੇ ਜੇ ਲੈ ਰਿਹਾ ਸੀ, ਜਦ ਬੰਤੀ ਬੋਲੀ ਸੀ, ਸੌਂ ਜਾ ਆਰਾਮ ਨਾਲ, ਜਦੋਂ ਸਵੇਰ ਆਊ ਦੇਖੀ ਜਾਊ। ਸਵੇਰੇ ਸਮਾਨੋਂ ਡਿੱਗ ਪੈਣਗੇ, ਹਾੜੀ ਤਾਂ ਸਾਰੀ ਖਾਈ ਬੈਠੇ ਆ। ਜੈਮਲ ਸਿਉਂ ਨੇ ਫਿਕਰਮੰਦ ਆਵਾਜ਼ 'ਚ ਕਿਹਾ। ਸਵੇਰੇ ਸਮਾਨੋਂ ਡਿੱਗ ਪੈਣਗੇ, ਹਾੜੀ ਤਾਂ ਸਾਰੀ ਖਾਈ ਬੈਠੇ ਆ। ਜੈਮਲ ਸਿਉਂ ਨੇ ਫਿਕਰਮੰਦ ਆਵਾਜ਼ 'ਚ ਕਿਹਾ। ਮੇਰੇ ਕੋਲ ਰੱਖੇ ਵੇ ਆ, ਸੋਚਦੀ ਸੀ ਬਈ ਪਿੰਦਰ ਦੀ ਕੋਈ ਚੀਜ਼ ਬਣਾ ਕੇ ਰੱਖ ਲਾਂ, ਕੁੜੀ ਤੇ ਨਿੱਤ ਵਾਰ ਆਉਂਦਾ, ਡੇਕ ਵਾਂਗ ਵੱਧਦੀ ਜਾਂਦੀ ਹੈ। ਕੁੜੀ ਹਾਲੇ ਦਸਾਂ ਵਰ੍ਹਿਆਂ ਦੀ ਹੋਈ ਐ, ਤੈਨੂੰ ਹੁਣੇ ਹੀ ਤਿਉਰ ਜੋੜਨ ਦਾ ਫਿਕਰ ਲੱਗ ਗਿਆ। ਜੇ ਹੁਣੇ ਤੋਂ ਜੋੜਨ ਲੱਗਾਂਗੇ ਫੇਰ ਹੀ ਉਦੋਂ ਤੱਕ ਪੂਰੀਆਂ ਪੈਣਗੀਆਂ। ਚੱਲ ਫੇਰ ਜੁੜ ਜਾਣਗੇ, ਆਪਾਂ ਬੀਬੀ ਦਾ ਬੁੱਤਾ ਸਾਰ ਗਏ। ਕੱਢ ਕਿਤੇ ਬੰਤ ਗਏ ਅੱਜ ਵੀ ਸੰਦੂਕ ਚੋਂ। ਇਹ ਸੋਚਦੇ ਜੈਮਲ ਸਿਉਂ ਦੀਆਂ ਅੱਖਾਂ ਦੇ ਕੋਇਆਂ ਚੋਂ ਪਾਣੀ ਸਿਮ ਆਇਆ। ਹੌਕਾ ਲੈਂਦਿਆਂ ਉਸ ਚਿੱਤ 'ਚ ਹੀ ਕਿਹਾ, ਮਾਰ ਕੇ ਸੁੱਟ ਗਈ ਬੰਤ ਗਏ।
ਬੇਬੇ ਤਾਂ ਮਾਰ ਕੇ ਸੁੱਟ ਗਈ, ਕਈ ਸਾਲ ਪਿੱਛੇ ਜਾ ਪਏ। ਐਵੇਂ ਹੀ ਇੱਕ ਦਿਨ ਗੁਰਮੇਲ ਨੇ ਵੀ ਕਿਹਾ ਸੀ। ਉਹ ਕਿਵੇਂ? ਕੋਲ ਬੈਠੇ ਜੈਮਲ ਸਿਉਂ ਨੇ ਪੁੱਛਿਆ। ਕਿਵੇਂ ਕੀ, ਸੋਚਦੇ ਸੀ ਵੀ ਜਦੋਂ ਬੇਬੇ ਬਾਪੂ ਆ ਗਏ ਇੱਥੇ ਫੇਰ ਜਵਾਕ ਦੀ ਸਕੀਮ ਕਰਾਂਗੇ। ਬੇਬੇ ਜਵਾਕ ਸੰਭਾਲਦੀ, ਤੈਨੂੰ ਫਾਰਮਾਂ 'ਚ ਭੇਜਦੇ, ਅਸੀਂ ਦੋਵੇਂ ਜੀ ਡਟ ਕੇ ਕੰਮ ਕਰਦੇ, ਘਰ ਦੀ ਮੌਰਗੇਜ ਭੜਕਾ ਕੇ ਮਾਰਦੇ। ਪਰ ਗੇੜ ਹੀ ਪੁੱਠਾ ਪੈ ਗਿਆ। ਜਦੋਂ ਤੁਹਾਡੀ ਡਾਕਟਰੀ ਹੋ ਗਈ, ਅਸੀਂ ਸੋਚਿਆ ਹੁਣ ਛੇ ਮਹੀਨਿਆਂ 'ਚ ਪਹੁੰਚੇ ਲੈ। ਅਸੀਂ ਜਵਾਕ ਦੀ ਸਕੀਮ ਕਰ ਲਈ, ਘਰ ਲੈ ਲਿਆ ਤੇ ਉੱਧਰ ਬੇਬੇ ਤੁਰ ਗਈ। ਉਡੀਕਦੇ ਤੁਹਾਨੂੰ ਇੱਥੇ ਸੀ ਤੇ ਜਾਣਾ ਮੈਨੂੰ ਉੱਥੇ ਪੈ ਗਿਆ। ਵੱਸ ਆ ਕੋਈ, ਆਖ ਕੇ ਜੈਮਲ ਸਿਉਂ ਨੇ ਗੁਰਮੇਲ ਦੇ ਮੋਢੇ ਤੇ ਹੱਥ ਰੱਖਿਆ। ਉਸ ਰਾਤ ਬਿਸਤਰੇ 'ਚ ਉਸਲ ਵੱਟੇ ਲੈਂਦੇ ਜੈਮਲ ਸਿਉਂ ਨੂੰ ਲੱਗਿਆ ਸੀ ਜਿਵੇਂ ਬੰਤੀ ਨੇ ਕਿਹਾ ਹੋਵੇ, ਜਮਾਂ ਤੇਰੇ ਤੇ ਗਿਆ, ਐਵੇਂ ਚਿੱਤ ਛੱਡ ਜਾਂਦਾ। ਜੇ ਦੋ ਚਾਰ ਸਾਲ ਪਿੱਛੋਂ ਕਰਜ਼ਾ ਲੈ ਜੂ ਤਾਂ ਕੀ ਅਸਮਾਨ ਉੱਤੇ ਡਿੱਗ ਪਊ? ਸਮਝਾ ਉਹਨੂੰ। ਮੈਂ ਸਮਝਾਵਾਂ? ਮੇਰੀ ਕਿਹੜਾ ਸੁਣਦਾ? ਕਦੇ ਹਾਲ ਚਾਲ ਨਹੀਂ ਪੁੱਛਿਆ। ਮੈਂ ਤਾਂ ਜਿਵੇਂ ਵਾਧੂ ਦਾ ਜੀ ਆਂ, ਭੋਰਾ ਜੀ ਨਹੀਂ ਲੱਗਦਾ। ਸੱਦ ਲਾ ਆਪਦੇ ਕੋਲ ਹੁਣ ਤਾਂ। ਜੈਮਲ ਸਿਉਂ ਨੇ ਆਪਣੇ ਚਿੱਤ 'ਚ ਹੀ ਕਿਹਾ। ਹੂੰ, ਮੇਰੇ ਪੋਤੇ ਨੂੰ ਕੌਣ ਸਾਂਭੂ ਫਿਰ? ਨੂੰਹ ਪੁੱਤ ਤਾਂ ਕੰਮ ਤੇ ਚਲੇ ਜਾਂਦੇ ਐ, ਕਿੱਥੇ ਛੱਡਦੇ ਫਿਰਨਗੇ ਮੇਰੇ ਭੋਰਾ ਭਰ ਲਵੀ ਨੂੰ? ਆਪਣੇ ਸਿਰ ਤਾਂ ਉਹਨਾਂ ਜਵਾਕ ਜੰਮਿਆ। ਜੇ ਮੇਰੇ ਮਰੀ ਤੋਂ ਉਹ ਪਿੱਛੇ ਜਾ ਪਏ ਤਾਂ ਤੇਰੇ ਗਏ ਤੋਂ ਤਾਂ ਹੋਰ ਵੀ ਔਖੇ ਹੋ ਜਾਣਗੇ, ਜਿਵੇਂ ਬੰਤੀ ਨੇ ਕਿਹਾ ਹੋਵੇ। ਸਾਂਭੀ ਤਾਂ ਜਾਨਾ, ਆਪਦੇ ਜਵਾਕਾਂ ਦੇ ਤਾਂ ਪੋਤੜਿਆਂ ਨੂੰ ਕਦੇ ਹੱਥ ਨਹੀਂ ਸੀ ਲਾਇਆ, ਹੁਣ ਪੋਤੇ ਦਾ ਸਾਰਾ ਗੂੰ ਮੂਤ ਕਰਦਾ। ਮਿਹਣਾ ਕੋਈ ਆਪਦਾ ਖੂਨ ਹੈ? ਯਾਦ ਕਰਕੇ ਜੈਮਲ ਸਿਉਂ ਨੇ ਲੰਮਾ ਸਾਹ ਛੱਡਦਿਆਂ ਪਾਸਾ ਲਿਆ। ਪਰ ਸਮਝਣ ਵੀ, ਕੋਈ ਕਦਰ ਵੀ ਜਾਣੇ। ਕੋਈ ਲਿਆਕਤ ਹੁੰਦੀ ਤਾਂ ਆ ਕੇ ਪੁੱਛਦਾ, ਬਈ ਬਾਪੂ ਪਿੰਦਰ ਨੂੰ ਕੀ ਦੇਈਏ, ਬੰਦੇ ਦਾ ਮਾਣ ਹੋ ਜਾਂਦਾ ਹੈ। ਕਮਰੇ ਅੰਦਰ ਆਈ ਰੁਪਿੰਦਰ ਨੇ ਜੈਮਲ ਸਿਉਂ ਨੂੰ ਸੋਚਾਂ ਚੋਂ ਕੱਢਿਆ। ਉਸ ਕਿਹਾ, ਬਾਪੂ ਜੀ ਤੁਸੀਂ ਠੀਕ ਐ? ਉੱਠਣਾ ਨਹੀਂ ਹਾਲੇ? ਨਹੀਂ ਨਹੀਂ, ਠੀਕ ਆਂ, ਊਈਂ ਜਾਣੀ ਜੀ ਜਾ ਨਹੀਂ ਕੀਤਾ ਉੱਠਣ ਨੂੰ, ਬਿਸਤਰੇ 'ਚ ਬੈਠਦਾ ਜੈਮਲ ਸਿਉਂ ਬੋਲਿਆ। ਫੇਰ ਉਸ ਬੈੱਡ ਦੇ ਇੱਕ ਸਿਰੇ ਤੋਂ ਰਜਾਈ ਪਾਸੇ ਹਟਾਉਂਦੇ ਹੋਏ ਕਿਹਾ, ਆ ਜਾ ਬਹਿ ਜਾ। ਛੇ ਸੱਤ ਦਿਨ ਤਾਂ ਵਹਿੰਦੇ ਹੀ ਨਿਕਲ ਗਏ, ਜਾਣੀ ਪਤਾ ਹੀ ਨਹੀਂ ਲੱਗਿਆ ਕਦੋਂ ਆਈ ਤੇ ਕਦੋਂ ਮੁੜ ਚੱਲੀ।
ਊਂ ਤਾਂ ਵਾਹਵਾ ਰੌਣਕ ਲੱਗੀ ਵੀ ਸੀ, ਨਹੀਂ ਤਾਂ ਸਾਰਾ ਦਿਨ ਲਵੀ ਕੋਲ ਕੱਲਾ ਬੈਠਾ ਰਹਿਣਾ। ਤੂੰ ਇੱਥੇ ਐਂ ਤਾਂ ਪਤਾ ਹੀ ਨਹੀਂ ਲੱਗਾ ਗੱਲਾਂ ਕਰਦਿਆਂ ਕਿਵੇਂ ਦਿਹਾੜੀ ਨਿਕਲ ਜਾਂਦੀ ਐ। ਜੈਮਲ ਸਿਉਂ ਦੀ ਆਵਾਜ਼ 'ਚ ਉਦਾਸੀ ਸੀ। ਚਲੋ ਮੇਰੇ ਨਾਲ ਹੀ ਚੱਲੋ, ਨਾਲ ਹੀ ਲਵੀ ਨੂੰ ਲੈ ਚੱਲਦੇ ਆਂ। ਕੁੜੀਆਂ ਦੇ ਘਰ ਕਿਤੇ ਸੋਹਣੇ ਲੱਗਦੇ ਆਂ, ਜੈਮਲ ਸਿਉਂ ਨੇ ਆਖ ਤਾਂ ਦਿੱਤਾ, ਪਰ ਉਸ ਨੂੰ ਲੱਗਾ ਜਿਵੇਂ ਉਸ ਤੋਂ ਕੁਝ ਗਲਤ ਆਖਿਆ ਗਿਆ ਹੋਵੇ। ਕੁੜੀਆਂ ਤੇ ਮੁੰਡਿਆਂ 'ਚ ਕੀ ਫਰਕ ਹੈ? ਚਲੋ ਜੇ ਤੁਹਾਡਾ ਇਹੀ ਵਿਚਾਰ ਹੈ ਤਾਂ ਮੈਂ ਛੇਤੀ ਗੇੜਾ ਮਾਰ ਜੂੰ। ਆਹ ਤਾਂ ਕੈਲਗਰੀ ਖੜੀ ਹੈ, ਘੰਟੇ 'ਚ ਪਹੁੰਚ ਜਾਈਦਾ ਜਹਾਜ਼ ਤੇ। ਹਾਂ, ਕੋਈ ਫਰਕ ਨਹੀਂ ਮੁੰਡਿਆਂ ਕੁੜੀਆਂ 'ਚ, ਸਗੋਂ ਕੁੜੀਆਂ ਤਾਂ, ਆਖ ਜੈਮਲ ਸਿੰਘ ਚੁੱਪ ਕਰ ਗਿਆ। ਉਸ ਦੇ ਦਿਮਾਗ ਵਿੱਚ ਉਸ ਦੀ ਵੱਡੀ ਭੈਣ ਆ ਗਈ। ਉਹ ਸੋਚਣ ਲੱਗਾ ਕਿ ਉਹ ਵੀ ਤਾਂ ਕੁੜੀ ਸੀ ਜਿਸ ਨੇ ਸਾਰਾ ਟੱਬਰ ਕੈਨੇਡਾ ਮੰਗਵਾ ਦਿੱਤਾ ਸੀ। ਨਹੀਂ, ਕੌਣ ਇੰਨਾ ਕਰਦਾ ਹੈ? ਪਹਿਲਾਂ ਉਸ ਪਿੰਦਰ ਨੂੰ ਮਤਬੰਨਾ ਬਣਾ ਕੇ ਸੱਦਿਆ, ਫੇਰ ਗੁਰਮੇਲ ਦਾ ਇੱਧਰ ਕੁੜੀ ਲੱਭ ਕੇ ਵਿਆਹ ਕੀਤਾ। ਮੇਰੀ ਸਾਰੀ ਕਬੀਲਦਾਰੀ ਕਿਉਂ ਉੱਠਦੀ? ਮੈਥੋਂ ਤਾਂ ਘਰ ਦੀ ਰੋਟੀ ਮਸਾਂ ਤੁਰਦੀ ਸੀ, ਪਰ ਹੁਣ ਕਿਹੜਾ ਮੈਂ ਸ਼ਾਹ ਹੋ ਗਿਆ। ਕੁੜੀ ਦੇ ਹੱਥ ਤੇ ਧਰਨ ਲਈ ਤਾਂ ਚਾਰ ਛਿੱਲੜ ਜੇਬ 'ਚ ਨਹੀਂ, ਤੇ ਉੱਥੇ। ਜੈਮਲ ਸਿੰਘ ਦੀਆਂ ਸੋਚਾਂ ਨੇ ਪਲਟਾ ਖਾਧਾ ਤੇ ਉਸ ਦੀਆਂ ਯਾਦਾਂ 'ਚ ਦੋ ਸਾਲ ਪਹਿਲਾਂ ਦਾ ਸਮਾਂ ਹਾਵੀ ਹੋ ਗਿਆ, ਜਦ ਉਹ ਹਾਲੇ ਇੰਡੀਆ ਵਿੱਚ ਹੀ ਸੀ। ਰੁਪਿੰਦਰ ਦੀ ਚਿੱਠੀ ਗਈ ਸੀ ਕਿ ਉਹ ਮੋਨਿਕਾ ਦੇ ਨਾਲ ਇੰਡੀਆ ਆ ਰਹੀ ਹੈ। ਉਦੋਂ ਨਰਮੇ ਦੀ ਹਾਲੇ ਪਹਿਲੀ ਚੋਣੀ ਹੀ ਚੁਗੀ ਸੀ। ਜੈਮਲ ਸਿੰਘ ਸਾਰਾ ਨਰਮਾ ਮੰਡੀ ਵਿੱਚ ਵੇਚ ਆਇਆ ਸੀ। ਫੇਰ ਜਿੰਨਾ ਚਿਰ ਰੁਪਿੰਦਰ ਪਿੰਡ ਰਹੀ ਸੀ, ਟੈਕਸੀ ਵਾਲੇ ਊਧਮ ਨੂੰ ਓਨਾ ਚਿਰ ਗੇੜੇ ਦੀ ਭਾਲ ਲਈ ਟੈਕਸੀ ਸ਼ਹਿਰ ਦੇ ਸਟੈਂਡ ਤੇ ਨਹੀਂ ਸੀ ਲਾਉਣੀ ਪਈ। ਜੈਮਲ ਸਿੰਘ ਰੁਪਿੰਦਰ ਨੂੰ ਰਿਸ਼ਤੇਦਾਰੀਆਂ 'ਚ ਮਿਲਾਉਣ ਲਈ ਤੁਰਿਆ ਰਹਿੰਦਾ। ਦੋ ਸਾਲਾਂ ਦੀ ਮੋਨਿਕਾ ਨੂੰ ਉਹ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ। ਰੁਪਿੰਦਰ ਨੇ ਜਦ ਵਾਪਸ ਮੁੜਨਾ ਸੀ, ਉਸ ਤੋਂ ਪੰਜ ਛੇ ਦਿਨ ਪਹਿਲਾਂ ਬੰਤੀ ਸੰਦੂਕ 'ਚੋਂ ਚਾਦਰਾਂ ਤੇ ਦਰੀਆਂ ਕੱਢਦੀ ਬੋਲੀ ਸੀ, ਪਿੰਦਰੇ, ਆਹ ਸਾਰੀਆਂ ਤੇਰੇ ਵਾਸਤੇ ਬਣਾਈਆਂ ਸੀ, ਪਰ ਤੇਰਾ ਕਾਰਜ ਤਾਂ ਜਿਉਣ ਜੋਗੀ ਤੇਰੀ ਭੂਆ ਨੇ ਉੱਧਰ ਹੀ ਕਰਤਾ। ਇਹ ਲੈ ਜੀਂ ਭਾਈ ਉੱਥੇ, ਤੇਰੀਆਂ ਸਾਰੀਆਂ। ਬੇਬੇ ਜੀ, ਮੇਰੇ ਨਹੀਂ ਕੰਮ ਆਉਣੀਆਂ ਉੱਧਰ, ਦਰੀਆਂ ਦੀ ਨਹੀਂ ਲੋੜ ਪੈਂਦੀ ਉੱਥੇ। ਜੇ ਤੁਹਾਡਾ ਬਹੁਤਾ ਹੀ ਜੀ ਕਰਦਾ ਤਾਂ ਕੋਈ ਸੂਟ ਸਾੜੀ ਲੈ ਦਿਓ, ਪਿੰਦਰ ਨੇ ਕਿਹਾ। ਸੂਟ ਵੀ ਲੈ ਦੂੰ, ਪਰ ਇੱਕ ਤਾਂ ਲੈ ਜਾ ਨਿਸ਼ਾਨੀ ਵਜੋਂ, ਬਹੁਤਾ ਨਹੀਂ ਥਾਂ ਘੇਰਦੀ ਤੇਰਾ, ਆਖਦੀ ਬੰਤੀ ਨੇ ਮੱਲੋ ਮੱਲੀ ਇੱਕ ਚਾਦਰ ਰੁਪਿੰਦਰ ਦੇ ਅਟੈਚੀ 'ਚ ਪਾ ਦਿੱਤੀ। ਫੇਰ ਪਿੱਛੋਂ ਰੁਪਿੰਦਰ ਦੀ ਪਸੰਦ ਦੇ ਸੱਤ ਸੂਟ ਵੀ ਲਿਆ ਕੇ ਦਿੱਤੇ। ਜੈਮਲ ਸਿੰਘ ਦੀਆਂ ਸੋਚਾਂ ਦੀ ਸੂਈ ਫੇਰ ਜਾਣ ਲੱਗੀ ਰੁਪਿੰਦਰ ਨੂੰ ਕੀ ਦੇਵਾਂਗਾ ਉੱਪਰ ਆ ਟਿਕੀ।
ਬੰਤੀ ਹੁੰਦੀ ਤਾਂ ਕੋਈ ਸੂਟ ਸਾਟ ਹੀ ਕੱਢ ਲੈਂਦੀ ਕਿਤੋਂ, ਵਹੁਟੀ ਵੀ ਦੇਊਗੀ ਕੋਈ, ਮੈਂ ਐਵੇਂ ਸੰਸਾ ਕਰੀ ਜਾਂਦਾ। ਪਰ ਸਹੁਰੀਂ ਮੁੜਦੀ ਕੁੜੀ ਨੂੰ ਪਿਆਰ ਦਿੰਦਾ ਖਾਲੀ ਹੱਥ ਵੀ ਚੰਗਾ ਨਹੀਂ ਲੱਗਦਾ। ਚੱਲ ਪੰਜਾਂ ਦਾ ਨੋਟ ਜਿਹੜਾ ਪਿਆ ਉਹ ਦੇ ਦੂੰ, ਫੇਰ ਮੇਰੇ ਕੋਲ ਨਹੀਂ ਕੁਛ ਬਚਣਾ। ਪੰਜਾਹ ਸੀ ਜਦੋਂ ਦੇਸੋਂ ਆਇਆ ਸੀ, ਛੇਆਂ ਸੱਤਾਂ ਮਹੀਨਿਆਂ 'ਚ ਸਾਰੇ ਖੁਰ ਗਏ, ਇੱਕ ਆਹੀ ਬਚਿਆ। ਕਦੇ ਲੋੜ ਪੈ ਜਾਂਦੀ ਐ, ਜੇਬ 'ਚ ਪੰਜ ਆਸਾ ਤਾਂ ਚੰਗਾ ਰਹਿੰਦਾ। ਗੁਰਮੇਲ ਤਾਂ ਪੰਜੀ ਨਹੀਂ ਦਿੰਦਾ। ਉਦਣ ਮੰਗੇ ਹੀ ਸੀ ਦਸ ਵੀਹ ਡਾਲਰ, ਅੱਗੋਂ ਪੁੱਠਾ ਹੀ ਬੋਲਿਆ, ਅਖੇ ਤੈਂ ਕਿਹੜਾ ਬਲਦ ਲੈਣ ਜਾਣਾ, ਘਰ ਬੈਠੇ ਨੂੰ ਰੋਟੀ ਟੁੱਕ ਮਿਲ ਜਾਂਦਾ। ਪੁੱਛਣ ਵਾਲਾ ਹੋਵੇ, ਰੋਟੀ ਟੁੱਕ ਤੋਂ ਬਿਨਾਂ ਵੀ ਤਾਂ ਬੰਦੇ ਨੂੰ ਲੋੜ ਹੁੰਦੀ ਐ। ਜਮਾਂ ਪੈਸੇ ਦਾ ਪੁੱਤ ਬਣ ਗਿਆ ਗੁਰਮੇਲ ਤਾਂ। ਉਦਣ ਕਿੰਨਾ ਔਖਾ ਭਾਰਾ ਹੋਇਆ ਸੀ ਜਿੱਦਣ ਖੇਮ ਸਿਉਂ ਕੇ ਘਰੇ ਪਾਠ ਵਾਲੇ ਦਿਨ ਦੂਜਿਆਂ ਦੀ ਦੇਖਾ ਦੇਖੀ ਰਾਗੀ ਨੂੰ ਦੋ ਛਿੱਲੜ ਦੇ ਬੈਠਾ ਸੀ। ਅਖੇ ਬਾਪੂ ਇਹ ਦਰਖਤਾਂ ਤੋਂ ਨਹੀਂ ਝੜਦੇ ਤੇ ਤੂੰ ਰਾਗੀਆਂ ਨੂੰ ਲੁਟਾਈ ਜਾਂਦਾ। ਮੈਂ ਵੀ ਬੈਠਾ ਹੀ ਸੀ, ਮੈਂ ਨਹੀਂ ਦਿੱਤਾ ਕੁਛ। ਮੈਂ ਤਾਂ ਮੱਥਾ ਵੀ ਚੁਆਨੀ ਤੋਂ ਵੱਧ ਨਹੀਂ ਟੇਕਿਆ ਕਦੇ। ਹੱਦ ਹੀ ਹੋ ਗਈ ਇਹਦੇ ਵਾਲੀ। ਆ ਜਾਓ ਬਾਪੂ ਜੀ, ਰੋਟੀ ਬਣ ਗਈ, ਖਾ ਲਓ ਉੱਠ ਕੇ। ਨੂੰਹ ਦੀ ਆਵਾਜ਼ ਸੁਣ ਉਹ ਉੱਠਿਆ। ਬਿਸਤਰੇ ਉੱਪਰ ਰਜ਼ਾਈ ਵਿਛਾ ਕੇ ਖਾਣੇ ਵਾਲੇ ਮੇਜ਼ ਦੁਆਲੇ ਬੈਠ ਗਿਆ। ਉਸ ਆਸੇ-ਪਾਸੇ ਵੇਖਿਆ, ਫੇਰ ਰੋਟੀਆਂ ਪਕਾ ਰਹੀ ਆਪਣੀ ਨੂੰਹ ਨੂੰ ਪੁੱਛਣ ਲੱਗਾ, ਗੁਰਮੇਲ ਕੰਮ ਤੇ ਗਿਆ ਅੱਜ ਵੀ? ਹਾਂ ਬਾਪੂ ਜੀ। ਮੁੜ ਆਊ ਜਦੋਂ ਤੱਕ ਪਿੰਦਰ ਨੇ ਜਾਣਾ। ਕਹਿੰਦੇ ਸੀ ਤਿਆਰ ਰਹੋ, ਜਦੋਂ ਨੂੰ ਏਅਰਪੋਰਟ ਤੇ ਜਾਣ ਦਾ ਟਾਈਮ ਹੋਇਆ ਪਹੁੰਚ ਜੂ। ਅੱਛਾ, ਆਖ ਜੈਮਲ ਸਿੰਘ ਰੋਟੀ ਖਾਣ ਲੱਗ ਪਿਆ। ਰੋਟੀ ਖਾ ਕੇ ਉਸ ਦੇ ਚਿੱਤ 'ਚ ਆਈ ਕਿ ਨੂੰਹ ਘਰ ਹੈ, ਪਾਰਕ ਤੱਕ ਗੇੜਾ ਲਾ ਆਵੇ। ਪਰ ਉਸ ਦਾ ਮਨ ਨਾ ਮੰਨਿਆ ਕਿ ਉਹ ਲਿਵਿੰਗ ਰੂਮ ਵਿੱਚ ਪਏ ਸੋਫੇ ਦੀ ਇੱਕ ਨੁੱਕਰੇ ਬੈਠ ਸੋਚਾਂ ਵਿੱਚ ਡੁੱਬ ਗਿਆ। ਅੱਜ ਵੀ ਸਹੁਰਾ ਕੰਮ ਤੇ ਚਲਾ ਗਿਆ। ਘੜੀ ਪਲ ਬਹਿ ਜਾਂਦਾ ਭੈਣ ਕੋਲੇ। ਕੁੜੀ ਵੀ ਕੀ ਸੋਚਦੀ ਹੋਊ ਬਈ ਭਰਾ ਨੂੰ ਮਿਲਣਾ ਹੀ ਆ ਤੇ ਭਰਾ ਕੰਮਾਂ 'ਚ ਰੁੱਝਿਆ ਫਿਰਦਾ। ਪਿੰਦਰ ਕਹਿੰਦੀ ਵੀ ਸੀ ਬਈ ਮੈਂ ਤਾਂ ਸੋਚਦੀ ਸੀ ਗੁਰਮੇਲ ਕਿਤੇ ਤੋਰ ਫੇਰ ਕੇ ਲਿਆਊਗਾ, ਪਰ ਇਹਨੂੰ ਤਾਂ ਵਿਹਲ ਹੀ ਨਹੀਂ। ਕੀ ਹੁੰਦਾ ਜਾਂਦਾ ਇਹਨੂੰ? ਇਹੋ ਜਿਹਾ ਤਾਂ ਹੈ ਨਹੀਂ ਸੀ ਗੁਰਮੇਲ, ਇਹ ਤਾਂ ਮੋਹ ਹੀ ਬਥੇਰਾ ਕਰਦਾ ਸੀ ਸਭ ਦਾ। ਆਪਦੀ ਭੂਆ ਜਾਂ ਮਾਮਿਆਂ ਦੇ ਆਇਆਂ ਤੋਂ ਤਾਂ ਉਹਨਾਂ ਦੇ ਨਾਲ ਲੱਗ-ਲੱਗ ਬਹਿੰਦਾ ਹੁੰਦਾ ਸੀ। ਇੱਥੇ ਆ ਕੇ ਤਾਂ ਜਮਾਂ ਹੀ ਬਦਲ ਗਿਆ।
ਕੈਸਾ ਪਾਣੀ ਹੈ ਇਸ ਮੁਲਕ ਦਾ, ਬੰਦੇ ਨੂੰ ਜਮਾਂ ਹੀ ਬਦਲ ਧਰਦਾ। ਪੈਸੇ ਦਾ ਇੰਨਾ ਪਿਆਰ ਵੀ ਕੀ ਆਖ। ਉਦਣ ਆਖ ਦਿੱਤਾ ਬਈ ਟੁੱਟ ਟੁੱਟ ਨਾ ਮਰਿਆ ਕਰ, ਤਾਂ ਕਹਿੰਦਾ ਅਖੇ ਆਪਣੇ ਸਾਰੇ ਰਿਸ਼ਤੇਦਾਰਾਂ ਚੋਂ ਸਾਰਿਆਂ ਨਾਲੋਂ ਪੁਰਾਣਾ ਘਰ ਹੈ ਆਪਣਾ, ਇਉਂ ਕੰਮ ਕਰਕੇ ਉਹਨਾਂ ਵਰਗਾ ਬਣੂਗਾ। ਪੁੱਛਣ ਵਾਲਾ ਹੋਵੇ ਵੀ ਸਾਡੀ ਕਿਸੇ ਨਾਲ ਜਦਾਈ ਹੈ। ਜਦੋਂ ਉਹਨਾਂ ਜਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ, ਆਪਣਾ ਵੀ ਉਹਨਾਂ ਵਰਗਾ ਬਣ ਜੂ। ਦੋਹਤੀ ਮੋਨਿਕਾ ਨੇ ਬਾਂਹ ਤੋਂ ਖਿੱਚ ਕੇ ਉਸ ਨੂੰ ਸੋਚਾਂ ਵਿੱਚੋਂ ਕੱਢਿਆ। ਸੋਫੇ ਉੱਤੇ ਨਾਲ ਬੈਠੀ ਮੋਨਿਕਾ ਵੱਲ ਉਸ ਦਾ ਧਿਆਨ ਹੀ ਨਹੀਂ ਗਿਆ। ਮੋਨਿਕਾ ਹੌਲੀ-ਹੌਲੀ ਸਰਕਦੀ ਉਸ ਦੇ ਨਾਲ ਆ ਲੱਗੀ, ਪਰ ਫਿਰ ਵੀ ਜੈਮਲ ਸਿਉਂ ਨੇ ਆਪਣੇ ਸੱਜੇ ਹੱਥ ਦੀ ਟੁੰਡੀ ਉਂਗਲ ਨਾਲ ਉਸ ਨੂੰ ਨਾ ਡਰਾਇਆ। ਤਾਂ ਮੋਨਿਕਾ ਨੇ ਉਸ ਨੂੰ ਬਾਂਹ ਤੋਂ ਫੜ ਕੇ ਉਠਾਉਣ ਦੀ ਕੋਸ਼ਿਸ਼ ਕਰਦੀ ਨੇ ਕਿਹਾ, ਆਓ ਬਾਪੂ ਜੀ ਖੇਡੀਏ। ਜਾ ਪੁੱਤ, ਲਵੀ ਨਾਲ ਖੇਡ ਲਾ, ਮੇਰਾ ਚਿੱਤ ਨਹੀਂ ਠੀਕ। ਆਖ ਕੇ ਜੈਮਲ ਸਿਉਂ ਨੇ ਮੋਨਿਕਾ ਨੂੰ ਟਰਕਾਉਣ ਦੀ ਕੋਸ਼ਿਸ਼ ਕੀਤੀ, ਪਰ ਮੋਨਿਕਾ ਉੱਥੇ ਹੀ ਬੈਠੀ ਰਹੀ। ਜੈਮਲ ਸਿਉਂ ਨੂੰ ਉਸ ਵੱਲ ਵੇਖ ਆਪਣੇ ਅੰਦਰੋਂ ਕੁਝ ਖੁੱਸਦਾ ਜਿਹਾ ਮਹਿਸੂਸ ਹੋਇਆ। ਉਸ ਨੇ ਮੋਨਿਕਾ ਦੇ ਸਿਰ ਤੇ ਹੱਥ ਫੇਰਦੇ ਕਿਹਾ, ਅੱਜ ਮੇਰੇ ਪੁੱਤ ਨੇ ਚਲੇ ਜਾਣਾ ਹੈ। ਫੇਰ ਉਸ ਦਾ ਹੱਥ ਆਪਣੀ ਜੇਬ ਤੇ ਚਲਾ ਗਿਆ। ਪੰਜਾਂ ਦੇ ਨੋਟ ਨੂੰ ਟੋਹੰਦਿਆਂ ਉਹ ਸੋਚਿਆ ਕਿ ਇਹ ਨੋਟ ਉਹ ਪਿੰਦਰ ਨੂੰ ਦੇ ਦੇਵੇਗਾ, ਪਰ ਅਗਲੇ ਪਲ ਉਸ ਨੂੰ ਲੱਗਾ ਜਿਵੇਂ ਬੰਤੀ ਆਖ ਰਹੀ ਹੋਵੇ, ਇਸ ਪੰਜਾਂ ਦੇ ਨੋਟ ਨਾਲ ਕੀ ਗੰਜੀ ਨਹਾਊ ਤੇ ਕੀ ਨਿਚੋੜੂ, ਕੀ ਦੱਸੂ ਕੁੜੀ ਸਹੁਰੀਂ ਜਾ ਕੇ ਬਈ ਪਿਓ ਮੇਰੇ ਤੋਂ ਆਹ ਪੰਜਾਂ ਦਾ ਨੋਟ ਸਰਿਆ, ਹੋਰ ਕਿੱਥੋਂ ਲਿਆਵਾਂ ਮੈਂ, ਆਹ ਦੇ ਕੇ ਮੇਰੀ ਜੇਬ ਖਾਲੀ ਹੋ ਜਾਣੀ ਹੈ। ਖਾਲੀ ਜੇਬ ਨਹੀਂ ਚੰਗੀ ਹੁੰਦੀ, ਵੇਲੇ ਕੁਵੇਲੇ ਕਦੇ ਬੱਸ ਬੁੱਸ ਹੀ ਫੜਨੀ ਪੈ ਜਾਂਦੀ ਹੈ। ਬੱਸ ਦਾ ਖਿਆਲ ਆਉਂਦੇ ਉਸ ਦੇ ਚੇਤਿਆਂ 'ਚ ਪੰਦਰਾਂ ਦਿਨ ਪਹਿਲਾਂ ਵਾਲਾ ਐਤਵਾਰ ਘੁੰਮ ਗਿਆ ਸੀ, ਜਦ ਬਿੱਕਰ ਸਿਉਂ ਨੇ ਕਿਹਾ ਸੀ, ਆ ਜੈਮਲ ਸਿਆਂ ਕੌਡੀ ਵੇਖ ਕੇ ਆਈਏ, ਗੁਰਦੁਆਰੇ ਵਾਲਿਆਂ ਨੇ ਟੂਰਨਾਮੈਂਟ ਰੱਖਿਆ। ਨਾ ਵੀ ਭਰਾਵਾ, ਕੌਡੀ ਬੜੀ ਮਹਿੰਗੀ ਪੈਂਦੀ ਹੈ, ਸਵਾ ਡਾਲਾ ਬੱਸ ਤੇ ਜਾਣ ਦਾ ਲੱਗ ਜਾਣਾ ਤੇ ਸਵਾ ਡਾਲਾ ਆਉਣ ਦਾ। ਤੇਰਾ ਸੂਤ ਹੈ, ਕਾਟ ਬਣਿਆ ਵਾ ਤੇਰਾ, ਟੁੱਕ ਜਾ ਦਿਖਾ ਕੇ ਜਿਹੜੀ ਮਰਜ਼ੀ ਬੱਸ ਚੜ੍ਹ ਜਾਨਾ। ਜੈਮਲ ਸਿਉਂ ਨੇ ਇਨਕਾਰ ਕਰਦਿਆਂ ਕਿਹਾ, ਕੋਈ ਨਹੀਂ, ਤੇਰਾ ਵੀ ਬਣ ਜੂ, ਦਸ ਸਾਲ ਉਡੀਕਣਾ ਪੈਣਾ, ਨਾਲੇ ਪੈਂਹਠਾਂ ਸਾਲਾਂ ਦਾ ਹੋ ਜਾ, ਉਦੋਂ ਚੱਲਿਆ ਕਰਾਂਗੇ ਫੇਰ। ਉਹ ਆ ਜਾ, ਐਈਂ ਚੜ੍ਹ ਜੀਂ ਮੇਰੇ ਮਗਰ, ਕੋਈ ਨਹੀਂ ਪੁੱਛਦਾ, ਮੈਂ ਹੁਣ ਤਾਈਂ ਐਈਂ ਦੁਬੜੂ ਘੁਸੜੂ ਸਾਰਿਆ। ਆਖ ਬਿੱਕਰ ਸਿਉਂ ਨੇ ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਨਾਲ ਤੋਰ ਲਿਆ। ਬਿੱਕਰ ਸਿਉਂ ਦੇ ਮਗਰ ਬੱਸ ਚੜ੍ਹਦੇ ਨੂੰ ਜਦ ਬੱਸ ਡਰਾਈਵਰ ਨੇ ਸੀਨੀਅਰ ਸਿਟੀਜ਼ਨ ਕਾਰਡ ਦਿਖਾਉਣ ਲਈ ਕਿਹਾ ਤਾਂ ਉਹ ਸਮਝ ਕੇ ਵੀ ਨਾ ਸਮਝ ਹੋਣ ਦਾ ਨਾਟਕ ਕਰਦਾ ਪਾਣੀ ਪਾਣੀ ਹੋ ਗਿਆ ਸੀ।
ਕੀ ਰਹਿੰਦਾ ਬੰਦੇ ਦਾ, ਗਾਂਹ ਨੂੰ ਨਹੀਂ ਚੜ੍ਹਦੇ ਬਿਨਾਂ ਟਿਕਟੋਂ। ਸੋਚ ਉਸ ਫੇਰ ਆਪਣੀ ਜੇਬ ਨੂੰ ਟੋਹਿਆ। ਬਾਪੂ ਜੀ, ਜੈਕਟ ਪਾ ਕੇ ਵੇਖੀ ਸੀ, ਮੇਚ ਐ? ਰੁਪਿੰਦਰ ਨੇ ਉਸ ਕੋਲ ਆ ਕੇ ਪੁੱਛਿਆ। ਤੂੰ ਕਾਹਨੂੰ ਲਿਆਉਣੀ ਸੀ, ਕੁੜੀਆਂ ਨਹੀਂ ਲਿਆਉਂਦੀਆਂ ਹੁੰਦੀਆਂ, ਆਖ ਜੈਮਲ ਸਿਉਂ ਸੋਚਣ ਲੱਗਾ। ਕਮਲੀ ਐ ਕੁੜੀ, ਸਾਰੇ ਟੱਬਰ ਵਾਸਤੇ ਕੁਝ ਨਾ ਕੁਝ ਚੁੱਕ ਲਿਆਂਦੀ ਐ। ਗੁਰਮੇਲ ਹੋਰੀਂ ਪਤਾ ਨਹੀਂ ਕੀ ਦੇਣਗੇ ਜਾਣ ਲੱਗੀ ਨੂੰ। ਪੁੱਛਾਂ ਨਾ ਵਹੁਟੀ ਤੋਂ। ਉਹ ਸੋਫੇ ਤੋਂ ਉੱਠਿਆ ਹੀ ਸੀ ਕਿ ਉਸ ਦੇ ਚੇਤੇ 'ਚ ਉਹ ਦਿਨ ਆ ਗਿਆ ਜਿਸ ਦਿਨ ਉਸ ਦੇ ਚਾਚੇ ਦੀ ਧੀ ਉਸ ਨੂੰ ਮਿਲਣ ਆਈ ਸੀ, ਤੇ ਜੈਮਲ ਸਿਉਂ ਮੁੜ ਕੇ ਸੋਫੇ ਤੇ ਬੈਠ ਗਿਆ। ਉਸ ਦਿਨ ਵਾਪਸ ਮੁੜਦੀ ਆਪਣੀ ਚਚੇਰੀ ਭੈਣ ਦਾ ਸਿਰ ਪਲੋਸਦੇ ਹੋਏ ਉਸ ਦੋ ਡਾਲਰ ਦਿੰਦਿਆਂ ਕਿਹਾ ਸੀ, ਲੈ ਕੁੜੇ, ਜਿਉਂਦੀ ਰਹਿ। ਨਾ ਬਾਈ ਰਹਿਣ ਦੇ, ਇਹਨੂੰ ਕੀ ਐ, ਭੈਣ ਨੇ ਦੋ ਡਾਲਰ ਮੋੜਦਿਆਂ ਕਿਹਾ। ਮੈਂ ਕੋਈ ਉੱਠ ਘੋੜਾ ਦਿੰਨਾ, ਇਹ ਤਾਂ ਸ਼ਗਨ ਹੁੰਦਾ ਹੈ, ਕੁੜੀਆਂ ਨੂੰ ਘਰੋਂ ਖਾਲੀ ਨਹੀਂ ਜਾਣ ਦੇਈਦਾ ਹੁੰਦਾ। ਲੈ ਫੜ, ਆਖਦੇ ਜੈਮਲ ਸਿਉਂ ਨੇ ਦੋ ਡਾਲਰ ਦਾ ਨੋਟ ਉਸ ਦੀ ਮੁੱਠ ਵਿੱਚ ਦੇ ਦਿੱਤਾ ਸੀ। ਮੁੱਠ ਘੁੱਟੀ ਜਿਉਂ ਹੀ ਉਹ ਬਾਹਰ ਨਿਕਲੀ, ਗੁਰਮੇਲ ਹਿਰਖ ਕੇ ਬੋਲਿਆ, ਬਾਪੂ ਤੂੰ ਲੈਣ ਦੇਣ ਦਾ ਬਹੁਤਾ ਫਿਕਰ ਨਾ ਕਰਿਆ ਕਰ, ਇੱਥੋਂ ਦੇ ਜਿਹੜੇ ਹਿਸਾਬ ਕਿਤਾਬ ਨੇ ਅਸੀਂ ਉਸੇ ਤਰ੍ਹਾਂ ਮਿਲ ਵਰਤ ਲੈਂਦੇ ਹਾਂ। ਸੋਫੇ ਤੇ ਬੈਠਾ ਜੈਮਲ ਸਿਉਂ ਸੋਚਣ ਲੱਗਾ, ਕੁੜੀਆਂ ਨਾਲ ਕਾਹਦੇ ਹਿਸਾਬ ਕਿਤਾਬ, ਜੇ ਹੋਰ ਮੁਲਕ ਆ ਗਏ ਤਾਂ ਰੌ ਰੀਤਾਂ ਤਾਂ ਨਹੀਂ ਬਦਲ ਜਾਂਦੀਆਂ। ਮੋਨਿਕਾ ਦਾ ਰੌਲਾ ਸੁਣ ਉਹ ਸੋਚਾਂ ਚੋਂ ਨਿਕਲਿਆ। ਮੋਨਿਕਾ ਬਾਹਰ ਖੜ੍ਹੇ ਆਈਸਕ੍ਰੀਮ ਵਾਲੇ ਟਰੱਕ ਤੋਂ ਕੁਲਫੀ ਲੈਣ ਦੀ ਜਿੱਦ ਕਰ ਰਹੀ ਸੀ, ਪਰ ਰੁਪਿੰਦਰ ਉਸ ਨੂੰ ਝਿੜਕ ਕੇ ਚੁੱਪ ਕਰਾ ਰਹੀ ਸੀ। ਫੇਰ ਮੋਨਿਕਾ ਜੈਮਲ ਸਿੰਘ ਕੋਲ ਆ ਕੇ ਕਹਿਣ ਲੱਗੀ, ਬਾਪੂ ਜੀ ਮਨੀ ਦਿਓ, ਕੁਲਫੀ ਲੈਣੀ ਹੈ। ਪਰ ਜੈਮਲ ਸਿੰਘ ਨੇ ਕੋਈ ਜਵਾਬ ਨਾ ਦਿੱਤਾ। ਉਸ ਨੇ ਆਪਣਾ ਹੱਥ ਜੇਬ ਉੱਪਰ ਰੱਖ ਲਿਆ। ਮੋਨਿਕਾ ਨੇ ਉਸ ਨੂੰ ਬਾਂਹ ਤੋਂ ਖਿੱਚ ਫੇਰ ਆਖਿਆ, ਬਾਪੂ ਜੀ ਆ ਜਾਂਦਾ, ਮਨੀ ਦਿਓ ਮਨੀ, ਮਨੀ ਦਿਓ ਮਨੀ, ਬਾਪੂ ਨੂੰ ਪਿਲਸਣ ਲੱਗੀ ਐ। ਜੈਮਲ ਸਿੰਘ ਦਾ ਖਰਵਾ ਬੋਲ ਸੁਣ ਮੋਨਿਕਾ ਠਠੰਬਰ ਜਿਹਾ ਗਈ, ਜਿਵੇਂ ਉਸ ਨੇ ਬਾਪੂ ਦੇ ਭੁਲੇਖੇ ਕਿਸੇ ਹੋਰ ਦੀ ਬਾਂਹ ਖਿੱਚੀ ਹੋਵੇ। ਜੈਮਲ ਸਿੰਘ ਨੂੰ ਆਪਣੇ ਰੁੱਖੇ ਬੋਲ ਤੇ ਹੈਰਾਨੀ ਹੋਈ। ਉਸ ਨੂੰ ਲੱਗਾ ਜਿਵੇਂ ਬੰਤੀ ਆਖ ਰਹੀ ਹੋਵੇ, ਗੁਰਮੇਲ ਦੇ ਬਾਪੂ ਤੈਨੂੰ ਵੀ ਕੈਨੇਡੇ ਦਾ ਪਾਣੀ ਲੱਗ ਗਿਆ ਲੱਗਦਾ। ਇਸ ਤੋਂ ਪਹਿਲਾਂ ਕਿ ਮੋਨਿਕਾ ਦੇ ਟੇਰੇ ਬੁੱਲ੍ਹ ਰੋਣ 'ਚ ਬਦਲਦੇ, ਜੈਮਲ ਸਿੰਘ ਨੇ ਆਪਣਾ ਇਕਲੌਤਾ ਪੰਜ ਡਾਲਰ ਦਾ ਨੋਟ ਮੋਨਿਕਾ ਨੂੰ ਫੜਾ ਦਿੱਤਾ।